ਨਵ ਵਿਆਹੀ ਕੁੜੀ ਲਟਕ ਗਈ ਫੰਦੇ ਦੇ ਨਾਲ, ਉਹ ਵੀ ਮਹਿਜ ਵਿਆਹ ਤੋਂ ਦੋ ਦਿਨ ਬਾਅਦ। ਪੇਕੇ ਘਰ ਫੇਰਾ ਪਾਉਣ ਤੋਂ ਬਾਅਦ ਵਾਪਸ ਪਰਤੀ ਸੀ ਸਹੁਰੇ ਘਰ। ਜੀ ਹਾਂ, ਅਜਿਹਾ ਇੱਕ ਮਾਮਲਾ ਲੁਧਿਆਣਾ ਦੀ ਸ਼ਿਵ ਸ਼ੰਕਰ ਕਲੋਨੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਨਵ ਵਿਆਹੀ ਕੁੜੀ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ ਤੇ ਉਹ ਵੀ ਮਹਿਜ ਵਿਆਹ ਤੋਂ ਦੋ ਦਿਨਾਂ ਦੇ ਬਾਅਦ ਹੀ। ਔਰ ਇਹ ਲੜਕੀ ਵਿਆਹ ਤੋਂ ਬਾਅਦ ਪੇਕੇ ਘਰ ਫੇਰਾ ਪਾਉਣ ਤੋਂ ਬਾਅਦ ਆਪਣੇ ਸਹੁਰੇ ਘਰ ਵਾਪਸ ਪਰਤੀ ਸੀ। ਦੱਸਦੀਏ ਕਿ ਇਹ ਮਾਮਲਾ ਜਿਹੜਾ ਕਿ ਲੁਧਿਆਣਾ ਦੀ ਸ਼ਿਵ ਸ਼ੰਕਰ ਕਲੋਨੀ ਤੋਂ ਸਾਹਮਣੇ ਆਇਆ ਹੈ। ਜਿਹੜੀ ਮ੍ਰਿਤਕ ਲੜਕੀ ਹੈ, ਉਸ ਦੀ ਪਛਾਣ ਆਰਤੀ ਵਜੋਂ ਹੋਈ ਹੈ, ਜਿਸ ਦੀ ਉਮਰ ਸਿਰਫ ਅਠਾਰਾਂ ਸਾਲ ਹੈ ਤੇ ਇਸ ਲੜਕੀ ਦੇ ਜਿਹੜੇ ਪੇਕੇ ਨੇ ਉਹ ਧਰਮਪੁਰ ਦੇ ਰਹਿਣ ਵਾਲੇ ਨੇ ਤੇ ਇੱਥੇ ਹੀ ਇਹ ਲੜਕੀ ਜੰਮੀ ਪਲੀ ਹੈ ਤੇ ਵੱਡੀ ਹੋਈ ਹੈ ਤੇ ਹੁਣ ਉਸ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਵਿਆਹ ਤੋਂ ਮਹਿਜ ਦੋ ਦਿਨਾਂ ਦੇ ਬਾਅਦ ਹੀ ਇਸ ਲੜਕੀ ਦੇ ਵੱਲੋਂ ਚੁੰਨੀ ਦੇ ਨਾਲ ਫਾਹਾ ਲੈ ਕੇ ਆਪਣੀ ਜਾਨ ਦੇ ਦਿੱਤੀ ਗਈ ਹੈ। ਦੱਸਦੀ ਹੈ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਲੜਕੀ ਦਾ ਵਿਆਹ ਸ਼ਿਵ ਸ਼ੰਕਰ ਕਲੋਨੀ ਦੇ ਤਾਰੀਸ਼ ਨਾਮ ਦੇ ਇੱਕ ਲੜਕੇ ਦੇ ਨਾਲ ਹੋਇਆ ਸੀ ਔਰ ਵਿਆਹ ਬਹੁਤ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਇਆ ਤੇ ਵਿਆਹ ਤੋਂ ਸਿਰਫ ਦੋ ਦਿਨਾਂ ਦੇ ਬਾਅਦ ਹੀ ਇਸ ਲੜਕੀ ਦੇ ਵੱਲੋਂ ਆਤਮ ਹੱਤਿਆ ਕਰਨ ਦੀ ਜਿਹੜੀ ਹੈ ਖਬਰ ਸਾਹਮਣੇ ਆਉਂਦੀ ਹੈ। ਦੱਸਦੀ ਹੈ ਕਿ ਜਿਹੜਾ ਇਸ ਲੜਕੀ ਦਾ ਪਤੀ ਤਾਰੀਸ਼ ਆ, ਉਹ ਇੱਕ ਬਰਤਨ ਦੀ ਦੁਕਾਨ ਚਲਾਉਂਦਾ ਹੈ, ਆਪਣਾ ਵਧੀਆ ਕੰਮਕਾਜ ਕਰਦਾ ਹੈ, ਜਿਸ ਦੇ ਨਾਲ ਆਪਣੀ ਚੰਗੀ ਰੋਜੀ ਰੋਟੀ ਵੀ ਉਹ ਕਮਾ ਰਿਹਾ ਹੈ। ਤੇ ਜਦੋਂ ਉਸ ਦੀ ਪਤਨੀ ਯਾਨੀ ਕਿ ਆਰਤੀ ਵਿਆਹ ਤੋਂ ਬਾਅਦ ਪੇਕੇ ਘਰ ਫੇਰਾ ਪਾਉਣ ਜਾਂਦੀ ਹੈ ਤੇ ਫੇਰਾ ਪਾ ਕੇ ਜਦੋਂ ਸੁੱਖੀ ਸਾਂਦੀ ਖੁਸ਼ੀ ਦੇ ਨਾਲ ਉਹ ਵਾਪਸ ਸਹੁਰੇ ਘਰ ਪਰਤਦੀ ਹੈ ਤੇ ਸਿਰਫ ਵਿਆਹ ਤੋਂ ਦੋ ਦਿਨਾਂ ਬਾਅਦ ਹੀ ਉਸ ਦੇ ਵੱਲੋਂ ਜਿਹੜੀ ਫਾਹਾ ਲੈ ਕੇ ਮਰਨ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਜਦੋਂ ਇਹ ਲੜਕੀ ਵਾਪਸ ਸਹੁਰੇ ਘਰ ਪਹੁੰਚੀ ਹੈ ਤੇ ਆਪਣੇ ਕਮਰੇ ਦੇ ਵਿੱਚ ਜਾਂਦੀ ਹੈ, ਇਹ ਕਹਿ ਕੇ ਕਿ ਉਹ ਕੱਪੜੇ ਬਦਲਣ ਦੇ ਲਈ ਆਪਣੇ ਕਮਰੇ ਦੇ ਵਿੱਚ ਜਾ ਰਹੀ ਹੈ, ਤੇ ਜਦੋਂ ਕੁਝ ਸਮੇਂ ਤੱਕ ਉਹ ਲੜਕੀ ਵਾਪਸ ਕਮਰੇ ਚੋਂ ਬਾਹਰ ਨਹੀਂ ਆਈ ਤਾਂ ਸਹੁਰੇ ਪਰਿਵਾਰ ਦੇ ਵੱਲੋਂ ਜਿਹੜਾ ਕਿ ਦਰਵਾਜ਼ਾ ਖਟਖਟਾਇਆ ਗਿਆ, ਪਰੰਤੂ ਦਰਵਾਜ਼ਾ ਖਟਕਾਉਣ ਤੋਂ ਬਾਅਦ ਵੀ ਜਦੋਂ ਇਸ ਲੜਕੀ ਦੇ ਵੱਲੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਤਾਂ ਫਿਰ ਇਸ ਪਰਿਵਾਰ ਨੇ ਦਰਵਾਜ਼ਾ ਤੋੜਿਆ ਤੇ ਸਾਹਮਣੇ ਜਿਹੜੀ ਚੁੰਨੀ ਦੇ ਨਾਲ ਲਟਕਦੀ ਹੋਈ ਆਪਣੀ ਨੂੰਹ ਨੂੰ ਇਹ ਦੇਖਦੇ ਨੇ, ਜਿਹੜੀ ਕਿ ਹੁਣ ਇੱਕ ਮ੍ਰਿਤਕ ਦੇਹ ਬਣ ਚੁੱਕੀ ਸੀ। ਸਹੁਰੇ ਪਰਿਵਾਰ ਦੇ ਵੱਲੋਂ ਸ਼ੋਰ ਮਚਾਇਆ ਗਿਆ ਤੇ ਆਂਢ ਗੁਆਂਢ ਵੀ ਇੱਥੇ ਇਕੱਠਾ ਹੋ ਗਿਆ। ਬਾਅਦ ਵਿੱਚ ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਮੌਕੇ ਤੇ ਹੀ ਪੁਲਿਸ ਨੇ ਪਹੁੰਚ ਕੇ ਇਸ ਲੜਕੀ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਮ੍ਰਿਤਕ ਦੇਹ ਨੂੰ ਜਿਹੜੀ ਕਿ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ ਹੈ। ਇੱਥੇ ਦੱਸਦੀ ਹੈ ਕਿ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਏਐਸਆਈ ਸੁਖਵਿੰਦਰ ਸਿੰਘ ਹੁਣਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਜੇ ਤੱਕ ਕੋਈ ਵੀ ਸੁਸਾਈਡ ਨੋਟ ਜਿਹੜਾ ਕਿ ਬਰਾਮਦ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਅਜਿਹੀ ਗੱਲ ਸਾਹਮਣੇ ਆਈ ਹੈ ਜਿਸ ਤੋਂ ਪਤਾ ਲੱਗ ਸਕੇ ਕਿ ਇਸ ਲੜਕੀ ਨੂੰ ਕੀ ਪਰੇਸ਼ਾਨੀ ਸੀ।
ਕੀ ਇਸ ਤੇ ਕੋਈ ਮਾਨਸਿਕ ਦਬਾਅ ਸੀ, ਕੋਈ ਪੇਕਿਆਂ ਵੱਲੋਂ ਪਰੇਸ਼ਾਨੀ ਸੀ ਜਾਂ ਸਹੁਰਿਆਂ ਵੱਲੋਂ ਪਰੇਸ਼ਾਨੀ ਸੀ, ਕੋਈ ਇਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਜਾਂ ਫਿਰ ਕੋਈ ਹੋਰ ਕਾਰਨ ਸੀ, ਅਜਿਹੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈ। ਏਐਸਆਈ ਸੁਖਵਿੰਦਰ ਸਿੰਘ ਹੋਣਾ ਨੇ ਜਾਣਕਾਰੀ ਦਿੱਤੀ ਹੈ ਕਿ ਲੜਕੀ ਦੇ ਪੇਕੇ ਪਰਿਵਾਰ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਹੁਣ ਉਹਨਾਂ ਦੇ ਪਹੁੰਚਣ ਤੋਂ ਬਾਅਦ ਜਦੋਂ ਉਹ ਬਿਆਨ ਦੇਣਗੇ, ਫਿਰ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਲੜਕੀ ਜਿਸ ਦੀ ਉਮਰ ਸਿਰਫ ਅਠਾਰਾਂ ਸਾਲ ਹੈ, ਜਿਸ ਦਾ ਨਾਮ ਆਰਤੀ ਹੈ, ਉਸਨੇ ਵਿਆਹ ਤੋਂ ਸਿਰਫ ਔਰ ਸਿਰਫ ਦੋ ਦਿਨਾਂ ਦੇ ਬਾਅਦ ਹੀ ਆਤਮ ਹੱਤਿਆ ਕਰ ਲਈ ਹੈ। ਇਸ ਦੇ ਕੋਲੋਂ ਤੇ ਆਸ-ਪਾਸ ਤੋਂ ਕੋਈ ਵੀ ਜਿਹੜਾ ਕਿ ਸੁਸਾਈਡ ਨੋਟ ਅਜੇ ਤੱਕ ਬਰਾਮਦ ਨਹੀਂ ਹੋਇਆ, ਜਿਸ ਨੂੰ ਲੈ ਕੇ ਕਿਸੇ ਤੇ ਸ਼ੱਕ ਕੀਤੀ ਜਾਵੇ, ਤੇ ਨਾ ਹੀ ਸਹੁਰੇ ਪਰਿਵਾਰ ਦੇ ਵੱਲੋਂ ਕੋਈ ਅਜਿਹੀ ਗੱਲ ਜਤਾਈ ਜਾ ਰਹੀ ਹੈ ਜਾਂ ਕੋਈ ਗੱਲ ਸਾਹਮਣੇ ਆ ਰਹੀ ਹੈ ਜਿਸ ਤੋਂ ਉਸ ਤੇ ਸੁਸਾਈਡ ਕਰਨ, ਆਤਮ ਹੱਤਿਆ ਕਰਨ ਦੀ ਕੋਈ ਗੱਲ ਸਾਹਮਣੇ ਆਵੇ। ਫਿਲਹਾਲ ਪੁਲਿਸ ਜਿਹੜੀ ਉਸ ਲੜਕੀ ਦੇ ਮਾਪਿਆਂ ਦੀ ਉਡੀਕ ਕਰ ਰਹੀ ਹੈ। ਜਦੋਂ ਉਸ ਦੇ ਮਾਪੇ ਆਉਣਗੇ, ਆਪਣਾ ਕੋਈ ਬਿਆਨ ਦੇਣਗੇ, ਉਸ ਤੋਂ ਬਾਅਦ ਫਿਰ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾਵੇਗੀ।